ਕੌਡੀ, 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 ਕੌਡੀ।
ਦੁੱਗਾ ਵਾਲਾ ਜੱਟ ਕੱਢੀ ਆਉਂਦਾ ਵੱਟ। ਓਏ ਜਲਾਲ ਵਾਲਿਆ, ਉਧਰ ਚਾਰ ਨੇ ਜਾਫੀ, ਚਾਰ ਨੇ, ਚਾਰਾਂ ਦੇ ਵਿੱਚੋਂ ਦੇਖਾਂਗੇ ਕਿਹੜਾ ਕਰੂ ਕਮਾਲ। ਖੁਸ਼ੀ ਦੁੱਗਾ ਵਾਲਾ, ਦੁੱਗਾ ਵਾਲਾ।
ਆਓ ਦੁੱਗਾ ਵਾਲਾ, ਖੁਸ਼ੀ, ਖੁਸ਼ੀ,
ਤਾੜੀਆਂ, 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 ਤਾੜੀਆਂ।
ਦੁੱਗਾ ਵਾਲਾ ਖੁਸ਼ੀ, ਦੁੱਗਾ ਵਾਲਾ ਖੁਸ਼ੀ।
ਖੁਸ਼ੀ, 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 ਖੁਸ਼ੀ ਤੇ ਲਾਲੀ। ਓਏ ਕੀ ਸਵਾਦ ਆ ਕੋਟ ਫੱਤੇ ਵਾਲਿਓ।
ਆਓ, ਸਿਰਾ ਹੋਇਆ
ਤਾੜੀਆਂ ਘਰੇ ਨਹੀਂ ਲਿਜਾਣੀਆਂ, ਤਾੜੀਆਂ ਓਏ ਘਰੇ ਨਹੀਂ
ਮੈਂ ਕਹਿ ਲਈ ਉਹਨਾਂ ਦੇ ਲਈ ਤਾਂ ਚੇਲੇ ਹੀ ਹੈ। ਗੁਰਲਾਲ ਘਨੌਰ ਜੀ ਵੀ ਆ ਗਏ ਨੇ, ਹਲਕਾ ਐਮਐਲਏ ਤੇ ਘਨੌਰ ਤੋਂ ਐਮਐਲਏ ਸਾਹਿਬ, ਇੱਕ ਵਾਰੀ ਤਾੜੀ ਮਾਰ ਦਈਏ। ਆਓ ਦੁੱਗਾ ਵਾਲਾ ਖੁਸ਼ੀ ਕਰਾਊ ਦੁੱਗ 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 ਦੁੱਗ।
ਇਹ ਅਨਿਲ, ਅਨਿਲ ਤੇ ਖੁਸ਼ੀ, ਅਨਿਲ ਤੇ ਖੁਸ਼ੀ।
ਥੋੜ੍ਹੀ ਸੱਟ ਲੱਗੀ ਹੈ।
ਸੱਚੇ ਪਾਤਸ਼ਾਹ ਮਿਹਰ ਰੱਖੇ।
ਵਾਹਿਗੁਰੂ ਮਿਹਰ ਕਰੇ ਕਿ ਸੱਟ ਫੇਟ ਨਾ। ਬਾਈ, ਆਹ ਗਰਾਊਂਡ ਕਲੀਅਰ ਕਰ ਦਿਓ ਯਾਰ।
ਮੈਂ ਖਿਡਾਰੀਆਂ ਨੂੰ ਬੇਨਤੀ ਕਰਦਾ ਵੀ ਥੋੜ੍ਹੀ ਹਵਾ ਆਉਣ ਦਿਓ। ਆਪਾਂ ਮੇਰੇ ਵੀਰੋ ਕਾਮਯਾਬ ਕਰਨ ਦੇ ਲਈ ਆਏ ਨੇ, ਸਾਰਿਆਂ ਦਾ ਸਤਿਕਾਰ ਹੈ। ਜਿਨ੍ਹਾਂ ਨੇ ਪੈਸਿਆਂ ਦੇ ਲਈ ਸਹਿਯੋਗ ਪਾਇਆ ਹੈ, ਉਹਨਾਂ ਦਾ ਵੀ ਧੰਨਵਾਦ ਹੈ। ਕਈ ਪੈਸੇ ਦਾ ਸਹਿਯੋਗ ਨਹੀਂ ਵੀ ਪਾ ਸਕਦੇ, ਪਰ ਉਹ ਉਦਾਂ ਆਉਂਦੇ ਐ ਔਰ ਖੇਡ ਕਬੱਡੀ ਦੇ ਲਈ ਤਾੜੀਆਂ ਮਾਰਦੇ ਐ। ਆਓ ਸਤਿਕਾਰ ਬਣ ਜਾਂਦਾ ਹੈ। ਇੱਕ ਪਾਸੇ ਖੁਸ਼ੀ ਹੈ ਔਰ ਦੂਜੇ ਪਾਸੇ ਮੈਨੂੰ ਲੱਗਦਾ ਵੀ ਬੱਬੂ ਧੀਰੋ ਮਾਜਰੇ ਵਾਲਾ, ਬੱਬੂ ਧੀਰੋ ਮਾਜਰਾ ਤੇ ਖੁਸ਼ੀ ਦੇ ਦਰਮਿਆਨ ਟੱਕਰ, ਟੱਕਰ, ਟੱਕਰ ਸਿਰੇ ਦੀ ਹੈ। ਕੋਟ ਫਤਿਹ ਦੀ ਖੇਡ ਮੈਦਾਨ ਹੈ ਮੇਰੇ ਵੀਰੋ। ਆਓ ਖੁਸ਼ੀ ਨੇ ਲਾ ਕੇ ਤਕੜਾ ਜਾਂ ਫਿਰ ਖੁਸ਼ੀ ਤੋਂ ਆਸ਼ੀਰਵਾਦ ਲੈ ਕੇ ਆਇਆ ਮਹਾਨ ਖਿਡਾਰੀ ਤੋਂ।
ਜੇਤੂ ਰਹੀ ਹੈ।
ਖੁਸ਼ੀ ਦੇ ਆਸ਼ੀਰਵਾਦ ਨੌਜਵਾਨ ਹੈ। ਆ ਤੇਰੇ ਪਿੱਛੇ ਇੱਕ ਛੋਟਾ ਜਿਹਾ ਬੱਚਾ ਆਇਆ, ਭੱਜ ਕੇ ਆਇਆ, ਕਹਿੰਦਾ ਮੈਂ ਖੁਸ਼ੀ ਬਾਰੇ ਬੋਲਣਾ ਹੈ। ਇਹ ਸਰਬਰਾਮ ਹੈ ਔਰ ਬੜਾ ਦੁਖਾਂਤ ਹੋਇਆ ਇਸ ਨੌਜਵਾਨ ਦੇ ਪਰਿਵਾਰ ਦੇ ਵਿੱਚ। ਪਿਛਲੇ ਦਿਨੀਂ ਇਹਦੇ ਫਾਦਰ ਸਾਹਿਬ ਮੇਰੇ ਵੀਰੋ ਇਸ ਦੁਨੀਆ ਤੋਂ ਚਲੇ ਗਏ ਨੇ ਔਰ ਬੜਾ ਅਫਸੋਸ ਹੋਇਆ ਹੈ। ਬੜੇ ਹੀ ਲੋੜਵੰਦ ਪਰਿਵਾਰ ਦਾ, ਮੈਂ ਗਰੀਬ ਨਹੀਂ ਕਹੂੰਗਾ, ਬੜੇ ਲੋੜਵੰਦ ਪਰਿਵਾਰ ਦਾ ਇਹ ਨੌਜਵਾਨ ਹੈ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਸ ਨੌਜਵਾਨ ਬਾਰੇ ਵੀ ਜ਼ਰੂਰ ਸੋਚਣਾ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ। ਮੇਰੀ ਬੇਨਤੀ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।